ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੇਰੇ ਸਾਥੀ ਜਿੰਨੇ ਵੀ ਤੁਸੀਂ तमाम ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਅੱਜ ਸਾਰੇ ਮੇਰੇ ਪੱਤਰਕਾਰ ਵੀਰ ਆਏ ਹੋ ਤੁਹਾਨੂੰ ਸਾਰਿਆਂ ਨੂੰ ਮੈਂ ਇੱਥੇ ਆਇਆ ਜੀ ਆਇਆਂ ਨੂੰ ਕਹਿਣਾ ਤੇ ਅੱਜ ਦੀ ਜਿਹੜੀ ਸਾਡੀ ਪ੍ਰੈਸ ਪ੍ਰੈਸ ਕਾਨਫਰੰਸ ਹੈ ਇਹਦਾ ਮਕਸਦ ਹੈ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਸਾਡੇ ਐਨਡੀਏ ਸਰਕਾਰ ਨੇ ਓਬੀਸੀ ਦੀ ਜਿਹੜੀ ਮੰਗ ਸੀਗੀ ਕਿ ਜਾਤੀ ਜਨਗਣਨਾ ਕਰਵਾਈ ਜਾਵੇ ਰਾਹੁਲ ਗਾਂਧੀ ਜੀ ਦੀ ਪੁਰਜ਼ੋਰ ਜਿਹੜੀ ਮੰਗ ਸੀ ਕਿ ਹਿੰਦੁਸਤਾਨ ਦੇ ਵਿੱਚ ਜਾਤੀ ਜਨਗਣਨਾ ਕਰਵਾਈ ਜਾਣੀ ਚਾਹੀਦੀ ਹੈ ਉਹ ਜਿਹੜੀ ਕੈਬਨਟ ਦੇ ਵਿੱਚ ਪਾਸ ਹੋਈ ਹੈ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਪੈਸ ਕਾਨਫਰੰਸ ਬੁਲਾਈ ਹੈ ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦਾ ਸਾਰੇ ਸਤਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਪੂਰੇ ਪੰਜਾਬ ਦੀ ਕਾਂਗਰਸ ਪਾਰਟੀ ਦੇ ਵੱਲੋਂ OBC ਸਮਾਜ ਦੇ ਵੱਲੋਂ ਔਰ OBC ਸਮਾਜ ਦੇ ਨਾਲ ਵੱਖ-ਵੱਖ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਜੁੜੀਆਂ ਸੀਗੀਆਂ ਜਿਨ੍ਹਾਂ ਨੇ ਇਸ ਮਹਿਮ ਨੂੰ ਤੇਜ਼ ਚਲਾਉਣ ਵਾਸਤੇ ਇਸ ਮਹਿਮ ਦੇ ਵਿੱਚ ਯੋਗਦਾਨ ਪਾਇਆ ਉਹਨਾਂ ਸਾਰਿਆਂ ਵੱਲੋਂ ਮੈਂ ਸਾਡੇ ਸਤਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਾਤੀ ਜਨਗਣਨਾ ਨੂੰ ਆਪਣਾ ਇੱਕ ਮਿਸ਼ਨ ਬਣਾਇਆ ਆਪਣੇ ਏਜੰਡੇ ਦੇ ਵਿੱਚ ਲਿਆ ਔਰ ਉਹ ਇੱਕ ਦ੍ਰਿੜ ਇਰਾਦੇ ਦੇ ਨਾਲ ਚੱਲੇ ਕਿ ਜਦੋਂ ਤੱਕ ਹਿੰਦੁਸਤਾਨ ਦੇ ਵਿੱਚ ਜਾਤੀ ਜਨਗਣਨਾ ਨਹੀਂ ਹੋਏਗੀ ਉਦੋਂ ਤੱਕ ਮੈਂ ਚੈਨ ਦੇ ਨਾਲ ਨਹੀਂ ਬੈਠਾਂਗਾ ਰਾਹੁਲ ਗਾਂਧੀ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਜਿਸ ਤਰੀਕੇ ਦੇ ਨਾਲ ਪੁਰਾਣੇ ਸਮੇਂ ਦੇ ਵਿੱਚ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਵਰਗੀਏ ਸ਼੍ਰੀਮਤੀ ਇੰਦਰਾ ਗਾਂਧੀ ਜੀ ਜਵਾਹਰ ਲਾਲ ਨਹਿਰੂ ਜੀ ਔਰ ਸ਼੍ਰੀ ਰਾਜੀਵ ਗਾਂਧੀ ਜੀ ਗਰੀਬਾਂ ਦੇ ਲਈ ਖੜਦੇ ਸੀ ਲੜਦੇ ਸੀ ਉਸੇ ਤਰੀਕੇ ਦੇ ਨਾਲ ਗਰੀਬ ਜਨਤਾ ਦੇ ਲਈ ਆਮ ਲੋਕਾਂ ਦੇ ਲਈ ਔਰ ਚਾਹੇ ਕੋਈ ਜਰਨਲ ਕੈਟਾਗਰੀ ਦੇ ਵਿੱਚ ਵੀ ਨੇ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਇਸ ਕਾਸ ਸੈਂਸਸ ਦਾ ਬਹੁਤ ਵੱਡਾ ਜਿਹੜਾ ਲਾਭ ਮਿਲਣਾ ਹੈ ਔਰ ਇਸ ਗੱਲ ਦੇ ਲਈ ਸਾਡੇ ਸਤਿਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਸ ਨੂੰ ਇੱਕ ਮਿਸ਼ਨ ਬਣਾ ਕੇ ਔਰ ਆਪਣੇ ਦ੍ਰਿੜ ਇਰਾਦੇ ਦੇ ਨਾਲ ਇਸ ਚੀਜ਼ ਨੂੰ ਲਿਆ ਉਹ ਮੈਂ ਅੱਜ ਕਹਿਣਾ ਚਾਹੁੰਦਾ ਕਿ ਝੁਕਤੀ ਹੈ ਦੁਨੀਆ ਚੁਕਾਣੇ ਵਾਲਾ ਚਾਹੀਏ ਅੱਜ ਰਾਹੁਲ ਗਾਂਧੀ ਜੀ ਦੇ ਇਸ ਮਿਸ਼ਨ ਦੇ ਅੱਗੇ ਅੱਜ ਪੂਰੀ ਸਰਕਾਰ ਨੇ ਗੋਡੇ ਟੇਕਿਆ ਔਰ ਝੁੱਕ ਕੇ ਜਿਹੜੇ ਸੰਸਦ ਦੇ ਵਿੱਚ ਰਾਹੁਲ ਗਾਂਧੀ ਜੀ ਦੇ ਨਾਲ ਗਾਲੀ ਗਲੋਚ ਕਰਦੇ ਸੀ ਰੋਲ ਗਾਂਧੀ ਨੂੰ ਇਹ ਗੱਲ ਕਹੀ ਗਈ ਅਨੁਰਾਗ ਠਾਕੁਰ ਜੀ ਵੱਨੋਂ ਕਿ ਜਿਸ ਆਦਮੀ ਨੂੰ ਆਪਣੀ ਜਾਤੀ ਦਾ ਪਤਾ ਨਹੀਂ ਉਹ ਜਾਤੀ ਜਨਗਣਨਾ ਦੀ ਗੱਲ ਕਰਦਾ ਤੇ ਇਸ ਤੋਂ ਵੱਡੀ ਗਾਲ ਹੋਰ ਕੀ ਹੋ ਸਕਦੀ ਆ ਪਰ ਰੋਲ ਗਾਂਧੀ ਜੀ ਨੇ ਇੱਕ ਮਹਾਨ ਲੀਡਰ ਨੇ ਉਹਨਾਂ ਨੇ ਸੰਸਦ ਦੇ ਵਿੱਚ ਗੱਜ ਕੇ ਕਿਹਾ ਕਿ ਮੈਨੂੰ ਜਿੰਨੀਆਂ ਮਰਜ਼ੀ ਗਾਲੀਆਂ ਦੇ ਲੋ ਪਰ ਮੈਂ ਇੱਕ ਗੱਲ ਅੱਜ ਤੁਹਾਨੂੰ ਵਾਅਦੇ ਨਾਲ ਕਹਿ ਰਿਹਾ ਕਿ ਮੈਂ ਐਸੇ ਸੰਸਦ ਦੇ ਵਿੱਚ ਇਸੇ ਲੋਕ ਸਭਾ ਦੇ ਵਿੱਚ ਜਿਹੜੀ ਐ ਕਾਸ ਸੈਂਸਸ ਕਰਵਾ ਕੇ ਰਵਾਂਗਾ ਔਰ ਇਹ ਹਰ ਹਾਲਤ ਦੇ ਵਿੱਚ ਕਾਸ ਸੈਂਸਸ ਹੋਏਗੀ ਔਰ ਅੱਜ ਰਾਹੁਲ ਗਾਂਧੀ ਜੀ ਦੇ ਉਸ ਕਥ ਕਹਿਣੀ ਤੇ ਕਥਨੀ ਜਿਹੜੀ ਹੈ ਉਹ ਪੂਰੀ ਹੋਈ ਹੈ ਔਰ ਉਹ ਕਾਸ ਸੈਂਸਸ ਹੋਈ ਹੈ ਕਿਉਂ ਕਰਨੀ ਪਈ ਇਹਨਾਂ ਨੂੰ ਕਿਉਂਕਿ ਪਹਿਲੇ ਤੇ ਸਾਰੇ ਉਲਟ ਬੋਲਦੇ ਸੀ ਅਨੁਰਾਗ ਠਾਕੁਰ ਜੀ ਦੀ ਮੈਂ ਤੁਹਾਨੂੰ ਗੱਲ ਦੱਸਤੀ ਮੋਦੀ ਜੀ ਕਹਿੰਦੇ ਸੀ ਕਿ ਮੈਂ ਤਾਂ ਸਿਰਫ ਚਾਰ ਜਾਤੀਆਂ ਨੂੰ ਜਾਣਦਾ ਚਾਰ ਜਾਤੀਆਂ ਤੋਂ ਬਾਅਦ ਤੇ ਕੋਈ ਜਨਗਣਨਾ ਕਰਨ ਵਾਲੀ ਗੱਲ ਜਿਹੜੀ ਉਹ ਬਿਲਕੁਲ ਫਜ਼ੂਲ ਹੈ ਜਿਹੜੇ ਗੜਕਰੀ ਜੀ ਨੇ ਉਹ ਕਹਤਾ ਕਹਿੰਦਾ ਸੀ ਜੋ ਜੋ ਜਾਤ ਕੀ ਬਾਤ ਕਰਤਾ ਹੈ ਉਸਕੋ ਲਾਪ ਮਾਰੋ ਜੋ ਕਰੇਗਾ ਜਾਤ ਕੀ ਬਾਤ ਉਸਕੋ ਮਾਰੋ ਲਾਪ ਇਹ ਗੜਕਰੀ ਜੀ ਦੇ ਬੋਲ ਨੇ yogi ji ਕਹਿੰਦੇ ਸੀ ਵਟੇਂਗੇ ਤੋਂ ਕਟੇਂਗੇ ਪੂਰੇ ਦਾ ਪੂਰਾ ਤਮਾਮ ਜਿਹੜਾ ਉਹਨਾਂ ਦਾ ਢਾਂਚਾ ਸੀ ਉਹ ਜਾਤੀ ਜਨਗਣਨਾ ਦੇ ਵਿਰੁੱਧ ਸੀ ਅੱਜ ਉਹਨਾਂ ਨੇ ਇਸ ਚੀਜ਼ ਨੂੰ ਲਾਗੂ ਕੀਤਾ ਪੂਰਾ ਹਿੰਦੁਸਤਾਨ ਅੱਜ ਰਾਹੁਲ ਗਾਂਧੀ ਦਾ ਗੁਣगान ਕਰ ਰਿਹਾ ਹੈ ਰਾਹੁਲ ਗਾਂਧੀ ਜੀ ਨੂੰ ਸਲਾਮ ਕਰ ਰਿਹਾ ਹੈ ਔਰ ਅੱਜ ਇਸ ਗੱਲ ਤੇ ਅਸੀਂ ਜਿੱਥੇ ਜਿੱਥੇ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਆ ਉੱਥੇ-ਉੱਥੇ ਸਾਨੂੰ ਹਜੇ ਇੱਕ ਖਦਸ਼ਾ ਹੈ ਉਹਦੇ ਪ੍ਰਤੀ ਵੀ ਜਿਵੇਂ-ਜਿਵੇਂ ਅੱਗੇ ਰਾਹੁਲ ਗਾਂਧੀ ਜੀ ਦੀ ਜਾਂ ਸਾਡੀ ਪਾਰਟੀ ਸਾਨੂੰ ਕਮਾਂਡ ਕਰੇ ਜੀ ਅਸੀਂ ਉਹ ਵੀ ਲੜਾਈ ਲੜਾਂਗੇ ਕਿ ਕਿਤੇ ਨੇ ਕਿਤੇ ਇਕਾ ਸੈਂਸਸ ਨੂੰ ਵੀ ਜਿਸ ਤਰੀਕੇ ਦੇ ਨਾਲ ਇਹ ਆਪਣੇ ਇਲੈਕਸ਼ਨ ਨੂੰ ਈਵੀਐਮ ਰਾਹੀਂ ਇੱਕ ਕਪਲੇ ਦਾ ਰੂਪ ਧਾਰਨ ਕਰ ਜਾਂਦੇ ਐ ਕਿਤੇ ਇਸ ਸਿਸਟਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੜਬੜੀ ਨਾ ਹੋਵੇ ਇਹ ਵੀ ਗੱਲ ਅਜੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸ਼ੱਕ ਹੈ ਇੱਕ ਖਦਸਾ ਹੈ ਤਾਂ ਇਸ ਗੱਲ ਦੇ ਲਈ ਵੀ ਸਾਡੀ ਜਿਹੜੀ ਪਾਰਟੀ ਹੈ ਉਹ ਬਿਲਕੁਲ ਤਤਪਰ ਰਹੇਗੀ ਔਰ ਸਾਡੀ ਪਾਰਟੀ ਜਿਹੜੀ ਹੈ ਸਾਡੀ ਕਾਂਗਰਸ ਪਾਰਟੀ ਸਰਕਾਰ ਤੋਂ ਇਹ ਮੰਗ ਕਰ ਰਹੀ ਹੈ ਕਿ ਇਹਦਾ ਟਾਈਮ ਦਿੱਤਾ ਜਾਵੇ ਡੈਡਲਾਈਨ ਦਿੱਤੀ ਜਾਵੇ ਕਿ ਕਿੰਨੀ ਦੇਰ ਦੇ ਵਿੱਚ ਜਿਹੜੀ ਇਹ ਕਾਸ ਸੈਂਸਸ ਕਰਕੇ ਇਹਨੂੰ ਕੰਪਲੀਟ ਕਰ ਦਿੱਤਾ ਜਾਏਗਾ ਹਜੇ ਕਿਤੇ ਨ ਕਿਤੇ ਸ਼ੱਕ ਦੀ ਸੂਈ ਸਰਕਾਰ ਤੇ ਘੁੰਮ ਰਹੀ ਹੈ ਕਿਉਂਕਿ ਸਰਕਾਰ ਨੇ ਨਾ ਤਾਂ ਇਹਦੇ ਵਿੱਚ ਕੋਈ ਬਜਟ ਦੀ ਜਿਹੜੀ ਹੈ ਉਹ ਪ੍ਰਬੰਧ ਕੀਤਾ ਤੇ ਨਾ ਹੀ ਹਜੇ ਉਹਨਾਂ ਨੇ ਇਹਦੇ ਲਈ ਕੋਈ ਸਾਨੂੰ ਪਰਫਾਰਮਾ ਜਿਹੜਾ ਪੇਸ਼ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਜਾਤੀ ਜਾਣਕਾਰੀ ਨੂੰ ਲੈਣਗੇ ਇਹ ਦੋਵੇਂ ਚੀਜ਼ਾਂ ਜਿਹੜੀ ਹੈ ਸਾਡੀ ਪਾਰਟੀ ਕਾਂਗਰਸ ਪਾਰਟੀ ਉਹਨਾਂ ਤੋਂ ਮੰਗ ਕਰ ਰਹੀ ਹੈ ਤੇ ਇਹ ਮੰਗ ਅਸੀਂ ਪੁਰਜ਼ੋਰ ਕਰ ਰਹੇ ਆ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਵਾ ਉਹ ਇਹਦਾ ਸਿਸਟਮ ਤੇ ਇਹਦੀ ਡੈਡ ਲਾਈਨ ਦਿੱਤੀ ਜਾਵੇ ਸੋ ਅੱਜ ਸਾਨੂੰ ਬਹੁਤ ਖੁਸ਼ੀ ਹੈ ਅੱਜ ਸਾਡੇ ਕਾਂਗਰਸ ਪਾਰਟੀ ਦਾ ਵਰਕਰ ਅੱਜ ਹਰ OBC ਸਮਾਜ ਦਾ ਜਿਹੜੀ ਸੰਸਥਾ ਹੈ ਅੱਜ ਜਰਨਲ ਕੈਟਾਗਰੀ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਅੱਜ ਉਹ ਪੂਈ ਛਾਤੀ ਚੌੜੀ ਕਰਕੇ ਰਾਹੁਲ ਗਾਂਧੀ ਜੀ ਦਾ ਨਾਮ ਲੈ ਕੇ ਅੱਜ ਉਹ ਇਹ ਗੱਲ ਕਰ ਰਹੇ ਨੇ ਬੜੀ ਸ਼ਰਿਆਮ ਬੜੀ ਕਹਿ ਕੇ ਕਰ ਰਹੇ ਨੇ ਕਿ ਸਰਕਾਰ ਤੇਮਾਰੀ ਸਿਸਟਮ ਹਮਾਰਾ ਮੈਂ ਇਹ ਗੱਲ ਕਹਿਣਾ ਹੈ ਕਿ ਇਹ ਜਿਹੜਾ ਸਿਸਟਮ ਹੈ ਜਾਤੀ ਜਨਗਣਨਾ ਦਾ ਇਹ ਰਾਹੁਲ ਗਾਂਧੀ ਜੀ ਦਾ ਸੀ ਕਾਂਗਰਸ ਪਾਰਟੀ ਦਾ ਸੀ ਔਰ ਅੱਜ ਜੇ ਇਹ ਲਾਗੂ ਹੁੰਦਾ ਹੈ ਤਾਂ ਇਹਦਾ ਪੂਰੇ ਦਾ ਪੂਰਾ ਜਿਹੜਾ ਅਸੀਂ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ ਕਿ ਉਹਨਾਂ ਨੇ ਭਾਰਤ ਜੋੜੋ ਯਾਤਰਾ ਤੋਂ ਲੈ ਕੇ ਅੱਜ ਤੱਕ ਇੱਕ ਬਹੁਤ ਵੱਡੀ ਲਹਿਰ ਬਣਾਈ ਸੀ ਇੱਕ ਬਹੁਤ ਵੱਡੀ ਮੁਹਿੰਮ ਬਣਾਈ ਕਿ ਜਾਤੀ ਜਾਣ ਗਣਨਾ ਜਿਹੜੀ ਲਾਗੂ ਕੀਤੀ ਜਾਵੇ ਸੋ ਮੈਂ ਫੇਰ ਤੁਹਾਡਾ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਰਾਹੁਲ ਗਾਂਧੀ ਜੀ ਦਾ ਵੀ ਦੁਬਾਰਾ ਫੇਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਮ ਜਨ ਜੀ ਮੰਡਲੀ ਇੱਕ ਬਹੁਤ ਵੱਡੀ ਲੜਾਈ ਲੜੀ ਬਹੁਤ ਬਹੁਤ ਮਿਹਰਬਾਨੀ ਜੇ ਆਪ ਕਿਸੇ ਦਾ ਸਵਾਲ ਹੈ ਤਾਂ ਤੁਸੀਂ ਮੈਨੂੰ ਕਰ ਸਕਦੇ। ਉਦਾਰੀ ਦੇ ਨਾਲ ਕੀ ਫਾਇਦਾ ਕੀ ਹੋਏਗਾ ਜਨਗਣਨਾ ਦਾ? ਦੇਖੋ ਜਾਤੀ ਜਨਗਣਨਾ ਦਾ ਫਾਇਦਾ ਇਹਨਾਂ ਨੇ ਇੱਕ ਬਹੁਤ ਵਧੀਆ ਸਵਾਲ ਪੁੱਛਿਆ ਕਿ ਸਾਡਾ ਜਿਹੜਾ ਸਿਸਟਮ ਹੈ ਸਿਸਟਮ ਦੇ ਵਿੱਚ ਬਹੁਤ ਵੱਡੀ ਗੜਬੜ ਹੋ ਚੁੱਕੀ ਹੈ। ਥੋੜੇ ਜੇ ਲੋਕ ਮੈਂ ਤੁਹਾਨੂੰ ਪਹਿਲਾਂ ਬੋਲ ਚੁੱਕਿਆ ਕਿ ਜਰਨਲ ਕੈਟਾਗਰੀ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਨਾ ਜਾਵੇ ਕਿ ਇਹ ਜਾਤੀ ਜਨਗਣਨਾ ਸਾਡੇ ਖਿਲਾਫ جاری ਹੈ। ਜਾਤੀ ਜਨਗਣਨਾ ਜਿਹੜੇ ਜਰਨਲ ਕੈਟਾਗਰੀ ਦੇ ਵਿੱਚ ਵੀ ਨੇ ਜਿਹੜੇ ਮਿਡਲ ਕਲਾਸ ਤੋਂ ਥੱਲੇ ਵਿਚਾਰੇ ਰਹੇ ਨੇ ਦੇ ਇੱਕ ਬੰਦਾ BC ਚ ਨਹੀਂ ਆਉਂਦਾ SC ਚ ਨਹੀਂ ਆਉਂਦਾ ਜਰਨਲ ਕੈਟਾਗਰੀ ਦਾ ਉਹ ਰੇੜੀ ਲਾ ਰਿਹਾ ਉਹਦਾ ਰਿਕਾਰਡ ਹੀ ਨਹੀਂ ਉਹਦਾ ਸਿਰਫ ਇਹ ਇੱਕ ਜਰਨਲ ਹੈ ਉਹਨੂੰ ਕੋਈ ਬੈਨੀਫਿਟ ਨਹੀਂ ਮਿਲ ਰਿਹਾ ਜਦੋਂ ਜਾਤੀ ਜਨਗਣਨਾ ਹੋਏਗੀ ਪੂਰੀ ਗਿਣਤੀ ਆ ਜਾਏਗੀ ਕਿ ਸਾਡੇ ਕੋਲ ਕਿੰਨੇ ਗਰੀਬ ਨੇ ਕਿੰਨੇ ਲੋਕਾਂ ਕੋਲ ਸਰਮਾਇਆ ਕਿੰਨੇ ਲੋਕ ਸਾਡੇ ਕ੍ਰੀਮ ਲੈਵਲ ਤੇ ਨੇ ਮੈਂ ਤਾਂ ਇਹ ਵੀ ਕਹਿਣਾ ਕਿ OBC ਦੇ ਵਿੱਚ ਵੀ ਕੁਝ ਐਹੋ ਤੇ ਲੋਕ ਹੋਣਗੇ ਜਿਹੜੇ ਬਹੁਤ ਜ਼ਿਆਦਾ ਅਮੀਰ ਨੇ ਜੇ ਉਹਨਾਂ ਨੂੰ ਪਾਸੇ ਵੀ ਕਰਤਾ ਜਾਏਗਾ ਅਲੱਗਲਾ ਅਗਲੀ ਗੱਲ ਹੈ ਉਹ ਪਰ ਤਾਂ ਹੋਏਗਾ ਨਾ ਜੇ ਸਾਡੇ ਕੋਲ ਐਕਸਟਰਾ ਹੋਏਗਾ ਤਾਂ ਇਹਦਾ ਇਹ ਹੀ ਫਾਇਦਾ ਹੈ ਕਿ ਪੂਰਾ ਸਾਡਾ ਸਿਸਟਮ ਦਾ ਸਮਝ ਆ ਜਾਏਗੀ ਕਿੱਥੇ ਕਿਹਨੂੰ ਕੀ ਦੇਣਾ ਕਿੱਥੇ ਕਿਹਨੂੰ ਨਹੀਂ ਦੇਣਾ ਜਿਹੜੀ ਸਮਾਜਿਕ ਸਮਾਨਤਾ ਜਿਹੜੀ ਅੱਜ ਨਸ਼ਿਆਂ ਦੇ ਦਰਵਾਜ਼ੇ ਲੋਕ ਜਾ ਰਹੇ ਨੇ ਜਿਹੜੇ ਅੱਜ ਗੈਂਗਸਟਰ ਬਣ ਰਹੇ ਨੇ ਜਿਹੜੇ ਅੱਜ ਗੋਲੀਆਂ ਚੱਲ ਰਹੀਆਂ ਨੇ ਇਹ ਕਿਉਂ ਇਹ ਸਮਾਜਿਕ ਸਮਾਨਤਾ ਜਿਹੜੀ ਆ ਉਹ ਸਾਡੀ ਖਤਮ ਹੋ ਰਹੀ ਹੈ ਗਰੀਬੀ ਤੇ ਅਮੀਰੀ ਦਾ ਪਾੜਾ ਵੱਧ ਰਿਹਾ ਹੈ ਇਹ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਕਾਂਗਰਸ ਦੀ ਸੋਚ ਹੈ ਰਾਹੁਲ ਗਾਂਧੀ ਦੀ ਸੋਚ ਹੈ ਇਹ ਉਹ ਸਾਰੀ ਸਾਡੀ ਸਮਾਜਿਕ ਸਮਾਨਤਾ ਆਏਗੀ ਇਹਦੇ ਨਾਲ ਜਾਤੀ ਜਨਨ ਨਾਲ ਤੰਨਿਆ ਮਾ